ਕਿ ਜਿਹੜੀ ਗੱਲ ਮੈਂ ਦੱਸਣ ਲੱਗਿਆ ਉਹ ਕਿਸੇ ਨੇ ਨਹੀਂ ਦੱਸਣੀ, ਨਾ ਇਹ ਇਨਫੋਰਮੇਸ਼ਨ ਤੁਹਾਨੂੰ ਕਿਤੇ ਨੈੱਟ ਤੇ ਮਿਲਣੀ ਆ। ਸੈਕਟਰੀ ਲੱਗਣਾ ਹੈ ਤਾਂ ਸਿੱਧੀ ਭਰਤੀ ਹੈ ਨਹੀਂ, ਤੁਸੀਂ ਸਿੱਧਾ ਸੈਕਟਰੀ ਨਹੀਂ ਲੱਗ ਸਕਦੇ। ਕੌਣ ਰੱਖਦਾ? ਪ੍ਰਧਾਨ ਰੱਖਦਾ ਹੈ, ਕਮੇਟੀ ਰੱਖਦੀ ਹੈ, ਇੰਸਪੈਕਟਰ ਰੱਖਦਾ ਜਾਂ ਏਆਰ ਰੱਖਦਾ, ਕੌਣ ਰੱਖਦਾ? ਹੁਣ ਰੂਲ ਚੇਂਜ ਹੋ ਗਿਆ, ਹੁਣ ਆਪਾਂ ਨੂੰ ਕਿਤੇ ਮਨਜ਼ੂਰੀ ਲੈਣ ਦੀ ਲੋੜ ਨਹੀਂ ਵੀ ਆਪਾਂ ਦਸਵੀਂ ਦੇ ਨੰਬਰਾਂ ਨੂੰ ਦਸ ਨੰਬਰ ਦੇ ਦਿਓ, ਬਾਰ੍ਹਵੀਂ ਦੇ ਨੰਬਰਾਂ ਨੂੰ ਦਸ ਨੰਬਰ ਦੇ ਦਿਓ, ਡਿਗਰੀ ਨੂੰ ਦਸ ਨੰਬਰ ਦੇ ਦਿਓ। ਤਾਂ ਆਪਣੀ ਵੀਡੀਓ ਦੇਖਣ ਵਾਸਤੇ ਚੌਂਕੜੀ ਮਾਰ ਕੇ ਬੈਠ ਜਾਓ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਗੱਲ ਕਰਨੀ ਹੈ ਵੀ ਜਿਹੜੀ ਕੋਆਪਰੇਟਿਵ ਸੁਸਾਇਟੀ ਹੁੰਦੀ ਹੈ ਆਪਣੇ ਪਿੰਡ ਦੀ, ਉਹਦੇ ਵਿੱਚ ਸੈਕਟਰੀ ਕਿਵੇਂ ਲੱਗਣਾ। ਜੇ ਮਿੱਤਰੋ ਤੁਸੀਂ ਕਮੇਟੀ ਦੇ ਵਿੱਚੋਂ ਪਿੰਡ ਦੀ ਸੁਸਾਇਟੀ ਦੇ, ਜਾਂ ਤੁਹਾਡੇ ਪਿੰਡ ਦੀ ਸੁਸਾਇਟੀ ਦੇ ਵਿੱਚ ਪੋਸਟ ਖਾਲੀ ਪਈ ਹੈ ਸੇਲਜ਼ਮੈਨ ਦੀ, ਸੈਕਟਰੀ ਦੀ, ਸੇਵਾਦਾਰ ਦੀ, ਤੁਸੀਂ ਚਾਹਵਾਨ ਹੋ, ਜਾਂ ਤੁਹਾਡੇ ਕੋਈ ਸੈਕਟਰੀ ਜਾਂ ਸੇਲਜ਼ਮੈਨ ਰਿਟਾਇਰ ਹੋਣ ਵਾਲਾ, ਵੀ ਤੁਹਾਨੂੰ ਇਹ ਲੱਗਦਾ ਵੀ ਪੋਸਟ ਖਾਲੀ ਹੋਣ ਵਾਲੀ ਹੈ, ਪੋਸਟ ਭਰੀ ਭਰੀ ਜਾਊਗੀ ਤੇ ਤੁਸੀਂ ਉਹਦੇ 'ਚ ਆਪਦਾ ਇੰਟਰਸਟ ਸ਼ੋਅ ਕਰਦੇ ਹੋ, ਤਾਂ ਆਪਣੀ ਵੀਡੀਓ ਦੇਖਣ ਵਾਸਤੇ ਚੌਂਕੜੀ ਮਾਰ ਕੇ ਬੈਠ ਜਾਓ, ਕਿਉਂਕਿ ਜਿਹੜੀ ਗੱਲ ਮੈਂ ਦੱਸਣ ਲੱਗਿਆ ਉਹ ਕਿਸੇ ਨੇ ਨਹੀਂ ਦੱਸਣੀ, ਨਾ ਇਹ ਇਨਫੋਰਮੇਸ਼ਨ ਤੁਹਾਨੂੰ ਕਿਤੇ ਨੈੱਟ ਤੇ ਮਿਲਣੀ ਆ। ਠੀਕ ਹੈ, ਉਹ ਇਨਫੋਰਮੇਸ਼ਨ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ। ਇਹ ਇਨਫੋਰਮੇਸ਼ਨ ਸ਼ੇਅਰ ਕਰ ਰਿਹਾ ਵੀ ਕੀ ਰੂਲ ਨੇ ਇੱਕ ਮੁਲਾਜ਼ਮ ਰੱਖਣ ਵਾਸਤੇ ਸੁਸਾਇਟੀ ਦੇ ਵਿੱਚ, ਕਿੱਥੋਂ ਮਨਜ਼ੂਰੀ ਲੈਣੀ ਪੈਂਦੀ ਹੈ, ਕੌਣ ਰੱਖਦਾ, ਪ੍ਰਧਾਨ ਰੱਖਦਾ ਹੈ, ਕਮੇਟੀ ਰੱਖਦੀ ਹੈ, ਇੰਸਪੈਕਟਰ ਰੱਖਦਾ ਜਾਂ ਏਆਰ ਰੱਖਦਾ, ਕੌਣ ਰੱਖਦਾ। ਤੇ ਅਗਲੀ ਗੱਲ, ਕਿੰਨੇ ਨੰਬਰ ਚਾਹੀਦੇ ਨੇ, ਪਲੱਸ ਟੂ ਚਾਹੀਦੀ ਹੈ, ਡਿਗਰੀ ਚਾਹੀਦੀ ਹੈ, ਕੰਪਿਊਟਰ 'ਚ ਕੋਰਸ ਚਾਹੀਦਾ ਹੈ, ਕਿੰਨੇ ਨੰਬਰ ਚਾਹੀਦੇ ਨੇ ਸਾਰੇ ਸਬਜੈਕਟਾਂ 'ਚੋਂ। ਤੇ ਅਗਲੀ ਮੇਨ ਗੱਲ ਵੀ ਮੈਰਿਟ ਕਿਵੇਂ ਬਣਦੀ ਹੈ, ਵੀ ਜੇ ਦਸ ਕੈਂਡੀਡੇਟਾਂ ਨੇ ਅਰਜ਼ੀਆਂ ਦਿੱਤੀਆਂ ਨੇ ਤਾਂ ਉਹਦੇ 'ਚੋਂ ਇੱਕ ਬੰਦਾ ਕਿਵੇਂ ਚੁਣਿਆ ਜਾਊਗਾ। ਇਹ ਸਾਰੇ ਪ੍ਰੋਸੈਸ ਤੇ ਆਪਾਂ ਗੱਲਬਾਤ ਕਰਨੀ ਹੈ ਵੀ ਇਹ ਸਾਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹ ਹੁੰਦਾ ਕਿਵੇਂ ਆ। ਤੁਸੀਂ ਜੁੜੇ ਰਹੋ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੇ ਸਾਰੀ ਗੱਲ ਸਮਝਣੀ ਆ। ਦੇਖੋ ਮਿੱਤਰੋ, ਵੀ ਜਿਹੜਾ ਪਹਿਲਾਂ ਪ੍ਰੋਸੈਸ ਸੀਗਾ ਦੋ ਹਜ਼ਾਰ ਚੌਦਾਂ ਦੇ ਅੱਠਵੇਂ ਮਹੀਨੇ ਤੋਂ ਪਹਿਲਾਂ, ਉਦੋਂ ਕੀ ਸੀਗਾ ਵੀ ਕੋਈ ਵੀ ਮੁਲਾਜ਼ਮ ਰੱਖਣ ਵਾਸਤੇ ਸੁਸਾਇਟੀ ਦੇ ਵਿੱਚ ਮਨਜ਼ੂਰੀ ਹੈ ਜਿਹੜੀ ਉਹ ਚੰਡੀਗੜ੍ਹ ਤੋਂ ਆਉਂਦੀ ਸੀ। ਤੁਸੀਂ ਸੇਲਜ਼ਮੈਨ ਰੱਖਣਾ, ਸੇਵਾਦਾਰ ਰੱਖਣਾ, ਉਹਦੇ ਵਾਸਤੇ ਮਨਜ਼ੂਰੀ ਚੰਡੀਗੜ੍ਹ ਤੋਂ ਲੈਣੀ ਪੈਂਦੀ ਸੀ, ਫੇਰ ਮੁਲਾਜ਼ਮ ਰੱਖਿਆ ਜਾਂਦਾ ਸੀ। ਤੇ ਹੁਣ ਕੀ ਰੂਲ ਹੈ? ਹੁਣ ਰੂਲ ਚੇਂਜ ਹੋ ਗਿਆ, ਹੁਣ ਆਪਾਂ ਨੂੰ ਕਿਤੇ ਮਨਜ਼ੂਰੀ ਲੈਣ ਦੀ ਲੋੜ ਨਹੀਂ। ਹੁਣ ਪਾਵਰਾਂ ਨੇ ਜਿਹੜੀਆਂ ਉਹ ਸਿੱਧੀਆਂ ਕਮੇਟੀ ਤੇ ਉੱਥੋਂ ਦੇ ਜਿਹੜਾ ਹਲਕਾ ਇੰਸਪੈਕਟਰ ਹੈ ਉਹਦੇ ਕੋਲੇ ਨੇ ਮੁਲਾਜ਼ਮ ਰੱਖਣ ਦੀਆਂ। ਵੀ ਜੇ ਤੁਹਾਡੇ ਪੋਸਟ ਖਾਲੀ ਹੈ, ਪੋਸਟ ਬਣਦੀ ਹੈ, ਤਾਂ ਉੱਥੋਂ ਦੀ ਜਿਹੜੀ ਕਮੇਟੀ ਹੈ ਉਹ ਤੇ ਉੱਥੋਂ ਦਾ ਜਿਹੜਾ ਇੰਸਪੈਕਟਰ ਹੈ ਹਲਕਾ, ਉਹ ਆਪ ਮਿਲ ਕੇ ਵੀ ਜਿਹੜਾ ਡਿਸਾਈਡ ਕਰ ਸਕਦੇ ਨੇ ਵੀ ਇੱਥੇ ਬੰਦਾ ਰੱਖਿਆ ਜਾਊਗਾ ਤਾਂ ਕਿਵੇਂ ਰੱਖਿਆ ਜਾਊਗਾ। ਤਾਂ ਇਹਦੀਆਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਇਹਦੀਆਂ ਯੋਗਤਾਵਾਂ ਦੱਸ ਦਿੰਦੇ ਆ ਵੀ ਸੈਕਟਰੀ ਤੇ ਸੇਲਜ਼ਮੈਨ ਲੱਗਣ ਦੀਆਂ ਕੀ ਯੋਗਤਾਵਾਂ ਨੇ। ਦੇਖੋ ਮਿੱਤਰੋ, ਸੈਕਟਰੀ ਦੀ ਸਿੱਧੀ ਭਰਤੀ ਨਹੀਂ ਹੈਗੀ, ਇਹ ਗੱਲ ਤੁਸੀਂ ਨੋਟ ਕਰ ਲਓ ਵੀ ਸੈਕਟਰੀ ਲੱਗਣਾ ਹੈ ਤਾਂ ਸਿੱਧੀ ਭਰਤੀ ਹੈ ਨਹੀਂ, ਤੁਸੀਂ ਸਿੱਧਾ ਸੈਕਟਰੀ ਨਹੀਂ ਲੱਗ ਸਕਦੇ। ਤੁਹਾਨੂੰ ਪਹਿਲਾਂ ਸੇਲਜ਼ਮੈਨ ਲੱਗਣਾ ਪਊਗਾ। ਜਿਹੜਾ ਬੰਦਾ ਤਿੰਨ ਸਾਲ ਵਾਸਤੇ ਸੇਲਜ਼ਮੈਨ ਰਹਿ ਗਿਆ ਉਹ ਅੱਗੇ ਸੈਕਟਰੀ ਬਣ ਜਾਊਗਾ ਜੇ ਸੀਟ ਖਾਲੀ ਆ। ਜੇ ਹੁਣ ਦੋਨੇ ਸੇਲਜ਼ਮੈਨ ਤੇ ਸੈਕਟਰੀ ਦੀਆਂ ਪੋਸਟਾਂ ਖਾਲੀ ਨੇ ਤਾਂ ਪਹਿਲਾਂ ਸੇਲਜ਼ਮੈਨ ਦੀ ਭਰਤੀ ਹੋਊਗੀ, ਉਹ ਬੰਦਾ ਉੱਥੇ ਤਿੰਨ ਸਾਲ ਕੰਮ ਕਰੂਗਾ ਸੇਲਜ਼ਮੈਨ ਐ ਜੇ, ਉਦੋਂ ਬਾਅਦ ਸੈਕਟਰੀ ਪ੍ਰਮੋਟ ਹੋ ਜਾਊਗਾ। ਤੇ ਅਗਲੀ ਗੱਲ ਵੀ ਯੋਗਤਾ ਕੀ ਚਾਹੀਦੀ ਹੈ, ਕੁਆਲੀਫਿਕੇਸ਼ਨ ਕੀ ਹੈ, ਸ਼ਰਤਾਂ ਕੀ ਨੇ। ਸ਼ਰਤਾਂ ਦੇ ਵਿੱਚ ਮਿੱਤਰੋ ਪਹਿਲੀ ਕੰਡੀਸ਼ਨ ਹੈ ਵੀ ਬੰਦਾ ਬਾਰ੍ਹਵੀਂ ਦੇ ਵਿੱਚ ਪੰਤਾਲੀ ਪਰਸੈਂਟ ਨੰਬਰ ਹੋਣ। ਅਗਲੀ ਕੰਡੀਸ਼ਨ ਹੈ, ਇਹ ਸੇਲਜ਼ਮੈਨ ਲੱਗਣ ਦੀਆਂ ਦੱਸ ਰਿਹਾ ਮੈਂ, ਕਿਉਂਕਿ ਸੈਕਟਰੀ ਦਾ ਆਪਾਂ ਸਿੱਧਾ ਲੱਗ ਨਹੀਂ ਸਕਦੇ। ਸੇਲਜ਼ਮੈਨ ਲੱਗਣ ਵਾਸਤੇ ਬੰਦੇ ਦੇ ਬਾਰਾਂ ਬਾਰ੍ਹਵੀਂ ਕਲਾਸ ਦੇ ਵਿੱਚੋਂ ਪੰਤਾਲੀ ਪਰਸੈਂਟ ਨੰਬਰ ਹੋਣ, ਉਹਦੇ ਕੋਲੇ ਡਿਗਰੀ ਹੋਵੇ, ਉਹਦੇ ਕੋਲੇ ਗ੍ਰੈਜੂਏਸ਼ਨ ਦੀ ਡਿਗਰੀ ਹੋਵੇ, ਭਾਵੇਂ ਬੀਟੈਕ ਹੈ, ਭਾਵੇਂ ਬੀਏ ਆ, ਭਾਵੇਂ ਬੀਸੀਏ ਆ, ਭਾਵੇਂ ਬੀਕਾਮ, ਕੁਝ ਵੀ ਹੋਵੇ। ਤੀਸਰੀ ਗੱਲ ਵੀ ਉਸ ਬੰਦੇ ਕੋਲ ਇੱਕ ਸੌ ਵੀਹ ਘੰਟਿਆਂ ਦਾ ਆਈਐਸਓ ਲੈਵਲ ਦਾ ਸਰਟੀਫਿਕੇਟ ਹੋਵੇ, ਜਿਹੜਾ ਆਪਾਂ ਕੰਪਿਊਟਰ ਸਰਟੀਫਿਕੇਟ ਕਹਿ ਦਿੰਦੇ ਆ, ਉਹ ਇੱਕ ਸੌ ਵੀਹ ਘੰਟਿਆਂ ਦਾ ਮਿਨੀਮਮ ਹੈ। ਭਾਵੇਂ ਤੁਹਾਡੇ ਕੋਲੇ ਡਿਪਲੋਮਾ ਕੰਪਿਊਟਰ ਦਾ, ਤਾਂ ਉਹ ਵੈਲਿਡ ਹੈ, ਠੀਕ ਹੈ। ਤੀਸਰੀ ਸ਼ਰਤ ਇਹ ਹੈ। ਚੌਥੀ ਸ਼ਰਤ ਇਹ ਹੈ ਮਿੱਤਰੋ ਵੀ ਬੰਦਾ ਜਿਹੜਾ ਉਮੀਦਵਾਰ ਹੈ ਜਿਹਨੇ ਲੱਗਣਾ, ਉਹ ਪੇਂਡੂ ਪਿਛੋਕੜ ਦਾ ਹੋਵੇ। ਦੇਖ ਲਓ, ਪੰਜਾਬ ਸਰਕਾਰ ਦੇ ਵਿੱਚ ਜਾਂ ਸਾਰੇ ਸਿਸਟਮ ਦੇ ਵਿੱਚ ਆਪਣੇ ਇਹ ਇਹੀ ਇੱਕੋ ਜਿਹੀ ਪੋਸਟ ਹੈ ਜਿਸ ਵਿੱਚ ਬੰਦਾ ਪੇਂਡੂ ਪਿਛੋਕੜ ਦਾ ਲੈਣਾ। ਸ਼ਹਿਰ ਦਾ ਸਟੂਡੈਂਟ ਹੈ ਕੋਈ ਕੈਂਡੀਡੇਟ, ਜੇ ਉਹ ਸ਼ਹਿਰ ਦਾ ਹੈ, ਉਹਦੀ ਵੋਟ ਅਗਰ ਮਿਊਨਿਸਪੈਲਿਟੀ 'ਚ ਪੈਂਦੀ ਹੈ, ਕਿਸੇ ਕਾਰਪੋਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ 'ਚ ਪੈਂਦੀ ਹੈ, ਤਾਂ ਉਹ ਬੰਦਾ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਐਜ ਏ EMPLOYE ਭਰਤੀ ਨਹੀਂ ਹੋ ਸਕਦਾ। ਇਹ ਗੱਲ ਨੋਟ ਕਰ ਲਓ। ਬਸ ਇਹ ਸ਼ਰਤਾਂ ਨੇ, ਪੰਤਾਲੀ ਪਰਸੈਂਟ ਨੰਬਰ, ਇੱਕ ਡਿਗਰੀ ਚਾਹੀਦੀ ਹੈ, ਇੱਕ ਕੰਪਿਊਟਰ ਦਾ ਕੋਰਸ ਚਾਹੀਦਾ ਹੈ ਤੇ ਇੱਕ ਪੇਂਡੂ ਪਿਛੋਕੜ ਚਾਹੀਦਾ। ਇਹ ਸ਼ਰਤਾਂ ਨੇ ਮਿੱਤਰੋ ਸੇਲਜ਼ਮੈਨ ਲੱਗਣ ਵਾਸਤੇ। ਤੇ ਹੁਣ ਅਗਲੀ ਗੱਲ ਵੀ ਸੇਲਜ਼ਮੈਨ ਰੱਖੂਗਾ ਕੌਣ? ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਤਾ ਵੀ ਹੁਣ ਸੇਲਜ਼ਮੈਨ ਲੱਗਣ ਵਾਸਤੇ ਕੋਈ ਮਨਜ਼ੂਰੀ ਉੱਪਰੋਂ ਲੈਣ ਦੀ ਲੋੜ ਨਹੀਂ। ਹੁਣ ਜਿਹੜੀ ਕਮੇਟੀ ਹੈ, ਉਹ ਕਮੇਟੀ ਇੱਕ ਮਤਾ ਪਾ ਕੇ ਆਪਣਾ ਤਿੰਨ ਮੈਂਬਰਾਂ ਦੀ ਇੱਕ ਸਬ ਕਮੇਟੀ ਬਣਾਊਗੀ। ਜਿਹੜੇ ਗਿਆਰਾਂ ਮੈਂਬਰਾਂ ਦੀ ਕਮੇਟੀ ਹੁੰਦੀ ਹੈ, ਉਹ ਆਪਦੇ ਚੋਂ ਤਿੰਨ ਜਾਣੇ ਚੁਣ ਲੈਣਗੇ ਵੀ ਇਹ ਤਿੰਨ ਜਾਣੇ ਬੰਦਾ ਰੱਖਣ ਦਾ ਸਾਰਾ ਪ੍ਰੋਸੈਸ ਆ ਉਹ ਕਰਨਗੇ। ਉਹਨਾਂ ਦੇ ਵਿੱਚ ਇੱਕ ਚੌਥਾ ਬੰਦਾ ਹੋਊਗਾ, ਉਸ ਦਾ ਹਲਕਾ ਇੰਸਪੈਕਟਰ। ਮਤਲਬ ਚਾਰ ਜਾਣੇ ਰਲ ਕੇ ਜਿਹੜੀ ਆ ਉਹ ਸਬ ਕਮੇਟੀ ਬਣਦੀ ਹੈ, ਜਿਹਦੇ ਵਿੱਚ ਤਿੰਨ ਜਾਣੇ ਕਮੇਟੀ ਦੇ ਹੁੰਦੇ ਨੇ ਤੇ ਚੌਥਾ ਉੱਥੋਂ ਦਾ ਹਲਕਾ ਇੰਸਪੈਕਟਰ ਹੁੰਦਾ। ਉਹ ਚਾਰ ਜਾਣੇ ਡਿਸਾਈਡ ਕਰਦੇ ਆ ਵੀ ਇਹ ਸਾਰਾ ਪ੍ਰੋਸੈਸ ਕਰਨਾ ਕਿਵੇਂ ਹੈ ਮੁਲਾਜ਼ਮ ਭਰਤੀ ਕਰਨ ਦਾ। ਦੇਖੋ, ਉਹਨਾਂ ਨੇ ਸਬ ਕਮੇਟੀ ਜਿਹੜੀ ਬਣ ਗਈ, ਮੰਨ ਲਓ ਸਬ ਕਮੇਟੀ ਨੇ ਇਸ਼ਤਿਹਾਰ ਦੇਣਾ ਵੀ ਇੰਨੀ ਤਰੀਕ ਤੱਕ ਅਸੀਂ ਅਰਜ਼ੀਆਂ ਲੈ ਰਹੇ ਹਾਂ, ਤੁਸੀਂ ਆਹ ਪੋਸਟ ਤੇ ਅਪਲਾਈ ਕਰੋ, ਠੀਕ ਹੈ। ਡੇਟ ਦੇ ਦੇਣੀ ਆ ਵੀ ਆਹ ਤਰੀਕ ਨੂੰ ਅਸੀਂ ਇੰਟਰਵਿਊ ਰੱਖੀ ਆ। ਤੇ ਜਦੋਂ ਸਾਰੀਆਂ ਅਰਜ਼ੀਆਂ ਆ ਗਈਆਂ, ਜਿਹੜੀ ਡੇਟ ਰੱਖੀ ਹੈ ਉਸ ਡੇਟ ਨੂੰ ਸਬ ਕਮੇਟੀ ਬੈਠੂਗੀ, ਫਿਰ ਉਹ ਡਿਸਾਈਡ ਕਰੂਗੀ ਵੀ ਜਿੰਨੀਆਂ ਅਰਜ਼ੀਆਂ ਆਈਆਂ ਨੇ ਉਹਦੇ ਚੋਂ ਕਿਹਨੂੰ ਰੱਖਣਾ। ਤੇ ਜਿਹੜੀਆਂ ਅਰਜ਼ੀਆਂ ਆਈਆਂ ਹੋਣਗੀਆਂ, ਉਹਨਾਂ ਅਰਜ਼ੀਆਂ ਦੇ ਵਿੱਚੋਂ ਕਈ ਤਰੀਕੇ ਨੇ ਜਿਹੜਾ ਕੈਂਡੀਡੇਟ ਉਮੀਦਵਾਰ ਜਿਹੜਾ ਮਤਲਬ ਚੁਣਿਆ ਚੁਣਨ ਦੇ। ਦੇਖੋ, ਜਿਹੜਾ ਸਰਕਾਰੀ ਹਦਾਇਤਾਂ ਨੇ ਜਿਹੜੀਆਂ ਆਰ ਸੀ ਐਸ ਦੀਆਂ, ਉਹਦੇ 'ਚ ਸਿਰਫ ਇਹ ਲਿਖਿਆ ਹੋਇਆ ਵੀ ਮੈਰਿਟ ਦੇ ਆਧਾਰ ਤੇ ਬੰਦਾ ਰੱਖਣਾ। ਉਹਦੇ 'ਚ ਕਿਤੇ ਇਹ ਨਹੀਂ ਲਿਖਿਆ ਵੀ ਦਸਵੀਂ ਦੇ ਨੰਬਰਾਂ ਦੀ ਮੈਰਿਟ ਜਾਂ ਬਾਰ੍ਹਵੀਂ ਦੀ ਜਾਂ ਡਿਗਰੀ ਦੀ। ਉਹਨਾਂ ਨੇ ਕਿਹਾ ਬੰਦਾ ਗ੍ਰੈਜੂਏਟ ਹੋਵੇ, ਬਾਰ੍ਹਵੀਂ 'ਚੋਂ ਪੰਤਾਲੀ ਪਰਸੈਂਟ ਹੋਣ, ਉਹ ਤੁਸੀਂ ਰੱਖ ਸਕਦੇ ਹੋ। ਦੇਖੋ, ਉਹਦੇ ਦਾ ਤਰੀਕਾ ਕੀ ਹੈ, ਜਿਹੜਾ ਸਿੰਪਲ ਆ, ਸਭ ਤੋਂ ਸਿੰਪਲ ਤਰੀਕਾ ਜਿਹੜਾ ਮੈਂ ਜ਼ਿਆਦਾ ਸੁਜੈਸਟ ਕਰਦਾ ਜਾਂ ਵਰਤਦਾ, ਉਹ ਇਹ ਆ ਵੀ ਡਿਗਰੀ ਦੇ ਨੰਬਰ ਦੇਖ ਲਓ, ਜਿਹਦੇ ਪਰਸੈਂਟੇਜ ਜ਼ਿਆਦੇ ਨੇ ਉਹ ਬੰਦੇ ਨੂੰ ਆਪਾਂ ਰੱਖ ਲਓ। ਜਿਹੜਾ ਦੂਸਰਾ ਤਰੀਕਾ ਕੀ ਹੈ, ਜਿਹੜਾ ਬਹੁਤ ਏਰੀਏ ਦੇ ਵਿੱਚ ਵਰਤਿਆ ਜਾਂਦਾ ਹੈ ਵੀ ਆਪਾਂ ਦਸਵੀਂ ਦੇ ਨੰਬਰਾਂ ਨੂੰ ਦਸ ਨੰਬਰ ਦੇ ਦਿਓ, ਬਾਰ੍ਹਵੀਂ ਦੇ ਨੰਬਰਾਂ ਨੂੰ ਦਸ ਨੰਬਰ ਦੇ ਦਿਓ, ਡਿਗਰੀ ਨੂੰ ਦਸ ਨੰਬਰ ਦੇ ਦਿਓ, ਕੰਪਿਊਟਰ ਰਹਿਣ ਦਿਓ ਕਿਉਂਕਿ ਕੰਪਿਊਟਰ ਤਾਂ ਸਾਰਿਆਂ ਕੋਲੇ ਹੋਣਾ ਹੀ ਚਾਹੀਦਾ। ਦਸ ਨੰਬਰ ਡਿਗਰੀ ਦੇ ਦੇ ਦਿਓ, ਦਸ ਨੰਬਰ ਤੁਸੀਂ ਪੋਸਟ ਗ੍ਰੈਜੂਏਸ਼ਨ ਦੇ ਦੇ ਦਿਓ, ਠੀਕ ਹੈ। ਤਾਂ ਮਤਲਬ ਜੇ ਅੱਸੀ ਪਰਸੈਂਟ ਨੇ ਤਾਂ ਬੰਦੇ ਨੂੰ ਅੱਠ ਨੰਬਰ ਮਿਲ ਜਾਣਗੇ, ਜਿਹਦੇ ਸੱਠ ਪਰਸੈਂਟ ਨੇ ਉਹਨੂੰ ਛੇ ਨੰਬਰ ਮਿਲ ਜਾਣਗੇ। ਇਸੇ ਤਰ੍ਹਾਂ ਚਾਲੀ ਨੰਬਰਾਂ ਦੇ ਵਿੱਚੋਂ ਜਿਹਦੇ ਨੰਬਰ ਵੱਧ ਬਣਨਗੇ ਉਹ ਬੰਦਾ ਰੱਖਿਆ ਜਾਊਗਾ, ਠੀਕ ਹੈ। ਤੇ ਹੁਣ ਗੱਲ ਮੇਨ ਆ ਗਈ ਵੀ ਇੰਟਰਵਿਊ ਦਾ ਕੀ ਕਰਨਾ। ਦੇਖੋ, ਇੰਟਰਵਿਊ ਬਾਰੇ ਕਿਤੇ ਵੀ ਰੂਲਾਂ ਹਦਾਇਤਾਂ ਦੇ ਵਿੱਚ ਨਹੀਂ ਹੈਗਾ ਵੀ ਇੰਟਰਵਿਊ ਲੈਣੀ ਹੈ ਜਾਂ ਨਹੀਂ ਲੈਣੀ। ਉਹ ਉਸ ਦੀ ਸਬ ਕਮੇਟੀ ਹੈ, ਜਿਹੜੀ ਸਿਲੈਕਸ਼ਨ ਕਮੇਟੀ ਹੈ, ਉਹ ਸਿਲੈਕਸ਼ਨ ਕਮੇਟੀ ਡਿਸਾਈਡ ਕਰਦੀ ਹੈ ਵੀ ਇਸ ਬੰਦੇ ਤੋਂ ਇੰਟਰਵਿਊ ਲੈਣੀ ਹੈ ਜਾਂ ਨਹੀਂ। ਇੰਟਰਵਿਊ ਦੇ ਨੰਬਰ ਦਸ ਨੰਬਰ ਕਈ ਜਗ੍ਹਾ ਤੇ ਸਿਲੈਕਸ਼ਨ ਕਮੇਟੀ ਰੱਖ ਲੈਂਦੀ ਹੈ, ਕਈ ਵਾਰੀ ਨਹੀਂ ਰੱਖਦੀ। ਪਰ ਜੇ ਤੁਸੀਂ ਸਾਫ਼ ਸੁਥਰਾ ਕੰਮ ਕਰਨਾ ਤਾਂ ਉੱਥੇ ਸਬ ਕਮੇਟੀ ਨੂੰ ਮੈਂ ਤਾਂ ਇਹੀ ਸੁਜੈਸਟ ਕਰੂੰਗਾ ਵੀ ਤੁਸੀਂ ਇੰਟਰਵਿਊ ਦੇ ਨੰਬਰ ਨਾ ਰੱਖੋ, ਕਿਉਂਕਿ ਇੰਟਰਵਿਊ ਦੇ ਵਿੱਚ ਪੱਖਪਾਤ ਦੇ ਚਾਂਸ ਆ ਜਿਹੜੇ ਉਹ ਜ਼ਿਆਦਾ ਹੋ ਜਾਂਦੇ ਨੇ। ਪਰ ਜੇ ਤੁਸੀਂ ਇੰਟਰਵਿਊ ਰੱਖਣੀ ਹੈ ਤਾਂ ਇੱਕ ਸੁਚੱਜੇ ਢੰਗ ਨਾਲ ਇੰਟਰਵਿਊ ਦੇ ਵਿੱਚੋਂ ਦਸ ਨੰਬਰਾਂ ਦੇ ਵਿੱਚੋਂ ਕੰਪਿਊਟਰ ਦੇ ਕੁਐਸਚਨ, ਖੇਤੀਬਾੜੀ ਦੇ ਰਿਲੇਟਡ ਤੇ ਕੋਆਪਰੇਟਿਵ ਵਿਭਾਗ ਦੇ ਰਿਲੇਟਡ ਜਿਹੜੇ ਆ ਪੰਜ ਕੁਐਸਚਨ ਪੁੱਛੇ ਜਾ ਸਕਦੇ ਨੇ। ਹਰੇਕ ਕੁਐਸਚਨ ਨੂੰ ਦੋ ਨੰਬਰ ਦਿੱਤੇ ਜਾ ਸਕਦੇ ਨੇ। ਤਾਂ ਉਹ ਜਿਹਦੇ ਜਿੰਨੇ ਕੁਐਸਚਨ ਠੀਕ ਹੋਣਗੇ ਦਸਾਂ ਦੇ ਵਿੱਚੋਂ ਉਨੇ ਨੰਬਰ ਲਗਾਏ ਜਾਂਦੇ ਨੇ। ਤਾਂ ਇਸ ਤਰੀਕੇ ਨਾਲ ਜਿਹੜੀ ਆ ਉਹਦੀ ਮੈਰਿਟ ਬਣ ਜਾਂਦੀ ਆ। ਇਹ ਤੁਹਾਨੂੰ ਆਪਾਂ ਦੱਸਤਾ ਵੀ ਸਿਲੈਕਸ਼ਨ ਕਮੇਟੀ ਬਣੂਗੀ, ਸਿਲੈਕਸ਼ਨ ਕਮੇਟੀ ਡਿਸਾਈਡ ਕਰੂਗੀ ਵੀ ਆਹ ਅਰਜ਼ੀਆਂ ਦੇਣਗੇ, ਮੈਂ ਆਪਾਂ ਯੋਗਤਾ ਤੁਹਾਨੂੰ ਦੱਸਤੀ ਵੀ ਆਹ ਯੋਗਤਾ ਚਾਹੀਦੀ ਆ। ਉਸ ਤੋਂ ਬਾਅਦ ਮੈਰਿਟ ਬਣੂਗੀ, ਉਹ ਤੁਹਾਨੂੰ ਦੱਸਤਾ ਵੀ ਇਸ ਤਰ੍ਹਾਂ ਨੰਬਰਾਂ ਦੇ ਬੇਸ ਤੇ ਮੈਰਿਟ ਬਣੂਗੀ। ਮੈਰਿਟ ਦੇ ਦੋ ਤਰੀਕੇ ਨੇ, ਦੋਨੇ ਤੁਹਾਨੂੰ ਦੱਸਤੇ। ਇੱਕ ਤਾਂ ਸਿੱਧਾ ਤਰੀਕਾ ਵੀ ਜਿਹਦੇ ਡਿਗਰੀ 'ਚੋਂ ਨੰਬਰ ਜ਼ਿਆਦਾ ਨੇ ਉਹਨੂੰ ਰੱਖ ਲਓ। ਦੂਸਰਾ ਤਰੀਕਾ ਇਹ ਹੈ ਵੀ ਦਸਵੀਂ, ਬਾਰ੍ਹਵੀਂ, ਡਿਗਰੀ ਤੇ ਪੋਸਟ ਗ੍ਰੈਜੂਏਸ਼ਨ ਇਹਨਾਂ ਨੂੰ ਚਾਰਾਂ ਨੂੰ ਦਸ ਦਸ ਨੰਬਰ ਲਾ ਕੇ ਜਿਹਦੇ ਪਰਸੈਂਟੇਜ ਜ਼ਿਆਦਾ ਬਣਦੇ ਆ ਉਹਨੂੰ ਆਪਾਂ ਮੈਰਿਟ ਦੇ ਵਿੱਚ ਰੱਖ ਲਈਏ ਤੇ ਉਹ ਬੰਦਾ ਅੱਗੇ ਐਜ ਏ ਸੇਲਜ਼ਮੈਨ ਜੁਆਇਨ ਕਰ ਲੇ, ਠੀਕ ਹੈ। ਤੇ ਸੇਲਜ਼ਮੈਨ ਤੋਂ ਬਾਅਦ ਤਿੰਨ ਸਾਲ ਕੰਮ ਕਰਨ ਤੋਂ ਬਾਅਦ ਉਹ ਬੰਦਾ ਐਜ ਏ ਸੈਕਟਰੀ ਲੱਗ ਸਕਦਾ, ਠੀਕ ਹੈ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸ ਦਿਓ। ਜੇ ਤੁਹਾਡਾ ਕੋਈ ਸਵਾਲ ਰਹਿ ਗਿਆ ਤਾਂ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਆਪਣਾ ਚੈਨਲ ਹੈ ਜਿਹੜਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਆਪਾਂ ਇਸ ਟੌਪਿਕ ਤੇ ਵੀਡੀਓ ਪਾਉਂਦੇ ਰਵਾਂਗੇ। ਜੇ ਕੋਈ ਕੁਐਸਚਨ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਆਪਣੀ ਵੀਡੀਓ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।